ਜਿਸ ਤਰ੍ਹਾਂ ਇੰਡੀਆ ਵੀ ਤੁਸੀਂ ਸੀਜ਼ਨ ਲੰਮਾ ਸਮਾਂ ਖੇਡਿਆ, ਅ, ਕਿਵੇਂ ਆ? ਕਿਉਂਕਿ ਮੈਂ ਬਹੁਤ ਦਰਸ਼ਕਾਂ ਨੇ ਵੀਡੀਓ ਵੀ ਆਈਆਂ, ਸਿਕਿਉਰਿਟੀ ਦੇ ਨਾਲ ਜਾ ਕੇ ਖੇਡਣਾ ਪੈਂਦਾ, ਅ, ਜਦੋਂ ਰੇਡ ਪੈਂਦੀ ਆ ਤੁ- ਤੁਹਾਡੀ ਤੇ ਨਾਲ ਹੀ ਸਿਕਿਉਰਿਟੀ ਗਾਰਡ ਜਿਵੇਂ ਪੁਲਿਸ ਦੇ ਵੱਲੋਂ ਜਿਹੜਾ ਮਿਲਿਆ, ਉਹ ਨਾਲ ਤੁਰਨਾ ਪੈਂਦਾ ਉਹਨਾਂ ਨੂੰ। ਕਿਵੇਂ ਦੇਖਦੇ ਆ ਜਿਹੜੀ ਚੇਂਜਸ ਹੋ ਗਈਆਂ, ਕਿੰਨਾ ਕੁ ਔਖਾ ਗਰਾਊਂਡ 'ਚ ਵਿਚਰਨਾ, ਫੈਨਸ ਆਪਣੇ ਜਿਹੜੇ ਪਿਆਰ ਕਰਨ ਵਾਲਿਆਂ ਨਾਲ ਮਿਲਣਾ ਗਿਲਣਾ, ਕਿਵੇਂ ਆ ਹੁਣ?
ਪ੍ਰੋਬਲਮ ਤਾਂ ਵੀਰੇ ਬਹੁਤ ਵੱਡੀ ਹੈ। ਜਿਵੇਂ ਅੱਗੇ ਆਜ਼ਾਦ ਖੇਡਦੇ ਨੇ ਕਬੱਡੀ, ਕਿਉਂਕਿ ਕੋਈ ਵੀ ਗੇਮ ਆ ਆਜ਼ਾਦ ਖੇਡ ਕੇ ਹੁੰਦੀ ਆ, ਟੈਨਸ਼ਨ ਫਰੀ। ਹੁਣ ਚੱਕਰ ਆਇਆ ਉਹਨੂੰ ਵੀ ਮੈਂ ਬਥੇਰਾ ਕਹਿਣਾ, ਪਰ ਉਹਦੀ ਡਿਊਟੀ ਆ। ਉਹ ਕਹਿੰਦਾ ਮੈਨੂੰ ਆਣੇ ਉੱਪਰ ਆਰਡਰ ਨੇ, ਮੈਂ ਨਾਲ ਇਹੋ ਕਰਨਾ। ਮੈਂ ਬਥੇਰਾ ਰੋਕਦਾ, ਯਾਰ ਮੈਨੂੰ ਘੁੱਟਣ ਜੀ ਮਹਿਸੂਸ ਹੁੰਦੀ ਆ, ਤਾਂ ਤੂੰ ਖੜ ਜਾ ਕਰੋ। ਕਹਿੰਦਾ ਮੈਨੂੰ ਉੱਪਰ ਆਰਡਰ ਨੇ, ਮੈਂ ਇਦਾਂ ਨਹੀਂ ਉਹ ਕਰ ਸਕਦਾ, ਮੈਂ ਆਪਣੀ ਡਿਊਟੀ ਕਰਨੀ ਆ। ਤੇ ਬਾਕੀ ਯਾਰ ਬਈ ਫੈਮਿਲੀ ਦਾ ਬਹੁਤ ਉਹ ਐ ਹੁੰਦਾ, ਹੁਣ ਪਿੱਛੇ ਬੱਚੇ ਨਿੱਕੇ ਨਿੱਕੇ ਨੇ, ਗੁੜੀਆਂ ਨੇ ਦੋ ਮੇਰੇ ਨਿੱਕੇ ਨਿੱਕੀਆਂ, ਉਹਦੇ ਕਰਕੇ ਫੈਮਿਲੀ ਥੋੜਾ ਫਿਰ ਉਹ ਕਰਦੇ ਹੋਗਾ, ਜੇ ਮੈਚ ਖੇਡਣੇ ਨੇ ਤਾਂ ਨਾਲ ਰੱਖਣਾ ਪੈਣਾ ਤੈਨੂੰ, ਜੇ ਤੂੰ ਨਹੀਂ ਨਾਲ ਰੱਖਦਾ ਤਾਂ ਫਿਰ ਖੇਡਣ ਨਾ ਜਾ।
ਖੇਡਣ ਨਾ ਜਾ।
ਹਾਂ।
ਪਰਿਵਾਰ ਦੇ ਮਨ ਦੇ ਵਿੱਚ ਕਿਉਂਕਿ ਜੋ